ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕਮ। ਮੈਂ ਜਸਵੰਤ ਸਿੰਘ ਸੋਹਲ ਅਤੇ ਤੁਸੀਂ ਵੇਖ ਰਹੇ ਹੋ ਮੇਰਾ ਅਤੇ ਤੁਹਾਡਾ ਆਪਦਾ ਚੈਨਲ Sohal real reaction. ਦੋਸਤੋ, ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਜਦੋਂ ਦਾ ਆਪਣਾ ਪਹਿਲਗਾਮ ਵਿੱਚ ਟੂਰਿਸਟ ਦੇ ਉੱਪਰ ਕਿਲਿੰਗ ਹੋਈ ਆ, 28 ਵਿਅਕਤੀਆਂ ਨੂੰ ਮਾਰਤਾ, ਉਦੋਂ ਤੋਂ ਲੈ ਕੇ ਹੁਣ ਤੱਕ ਇੰਡੀਆ ਅਤੇ ਪਾਕਿਸਤਾਨ ਦੇ ਵਿੱਚ ਜਿਹੜੀ ਟੈਨਸ਼ਨ ਹੈ ਨਾ, ਇਹ ਬੜੀ ਇਨਕਰੀਜ਼ ਹੋ ਗਈ ਆ। ਯਾਨੀ ਕਿ ਦੋਵਾਂ ਦੇਸ਼ਾਂ ਵਿੱਚ ਜੰਗ ਵਰਗੇ ਹਾਲਾਤ ਬਣ ਗਏ ਨੇ, ਕਿਸੇ ਵਕਤ ਵੀ ਕੁਝ ਹੋ ਸਕਦਾ ਹੈ। ਇੰਡੀਆ ਨੇ ਤਾਂ ਆਪਣਾ ਜਿਹੜਾ ਬੇੜਾ ਹੈ ਵਿਕਰਾਂਤ, ਯਾਨੀ ਕਿ ਇੰਡੀਅਨ ਓਸ਼ਨ ਵਿੱਚ ਭੇਜਤਾ ਹੈ ਔਰ ਉੱਥੇ ਮਸ਼ਕਾਂ ਚੱਲ ਰਹੀਆਂ ਨੇਵੀ ਦੀਆਂ ਤੇ ਨਾਲ ਏਅਰ ਫੋਰਸ ਵੀ ਆਪਣੀ ਐਕਸਰਸਾਈਜ਼ ਕਰ ਰਹੀ ਆ। ਕਹਿਣ ਤੋਂ ਭਾਵ ਕਿ ਤਿੰਨੇ ਫੌਜਾਂ ਇਸ ਵੇਲੇ ਤਿਆਰ ਬਰ ਤਿਆਰ ਨੇ। ਤੇ ਇਸ ਤਰ੍ਹਾਂ ਹੀ ਪਾਕਿਸਤਾਨ ਵਾਲੇ ਬੰਨੇ ਆ, ਉਹਨਾਂ ਵੀ ਆਪਾਂ ਤਿੰਨਾਂ ਸੈਨਾਵਾਂ ਨੂੰ ਉਹਨਾਂ ਨੇ ਅਲਰਟ ਕਰ ਦਿੱਤਾ ਹੈ ਔਰ ਕਿਸੇ ਵੀ ਸਥਿਤੀ ਨਾਲ ਨਜਿੱਠਣ ਵਾਸਤੇ ਉਹਨਾਂ ਨੂੰ ਤਿਆਰ ਰਹਿਣ ਵਾਸਤੇ ਆਖਿਆ ਹੈ। ਦੋਸਤੋ, ਤੁਹਾਨੂੰ ਪਤਾ ਹੀ ਆ ਕਿ ਕੁਛ ਲੋਕਾਂ ਦੇ ਗਲਤੀ ਕਰਕੇ ਬਹੁਤ ਲੋਕਾਂ ਨੂੰ ਜਿਹੜਾ ਨਾ ਉਹਦਾ ਖਮਿਆਜਾ ਭੁਗਤਣਾ ਪੈਂਦਾ ਹੈ। ਦੇਖੋ, ਗਲਤੀ ਤਾਂ ਕੁਛ ਲੋਕਾਂ ਦੀ ਹੋਵੇਗੀ, ਯਾਨੀ ਭਾਵੇਂ ਗਲਤੀ ਤਾਂ ਹੈ ਤਾਂ ਉਹ ਕੁਛ ਲੋਕਾਂ ਦੀ ਨਹੀਂ, ਪਰ ਕਹਿ ਸਕਦੇ ਕਿ ਇਨਡਾਇਰੈਕਟ ਗਲਤੀ ਉਹ ਪਾਕ ਆਰਮੀ ਦੀ ਆ, ਜਿਹੜੀ ਲਗਾਤਾਰ ਇਹ ਯਾਨੀ ਕਿ ਜਿਹੜਾ ਘਿਨਾਉਣਾ ਕੰਮ ਕਰ ਰਹੀ ਆ ਤੇ ਹਿੰਦੁਸਤਾਨ ਵਿੱਚ ਆਪਣੇ ਜਿਹਾਦੀ ਭੇਜ ਰਹੀ ਆ। ਪਰ ਇਹਦੇ ਨਾਲ ਵੀ ਸਿਰਫ ਉਹਨਾਂ ਉੱਤੇ ਭਾਂਡਾ ਭੰਨਣਾ ਚੰਗੀ ਗੱਲ ਨਹੀਂ ਕਿ ਉਹ ਤੇ ਗਲਤ ਕੰਮ, ਦੁਸ਼ਮਣ ਤੇ ਗਲਤ ਕੰਮ ਕਰੇਗਾ ਕਰੇਗਾ, ਉਹਦਾ ਤਾਂ ਕੰਮ ਹੈ ਵੀ ਨੁਕਸਾਨ ਪਹੁੰਚਾਉਣਾ। ਪਰ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੁਣ ਪਹੁੰਚਾ ਰਹੇ ਨੇ ਨਾ, ਉਹ ਸਾਡੇ ਆਪਦੇ ਦੇਸ਼ ਦੇ ਗੱਦਾਰ, ਯਾਨੀ ਕਿ ਓਵਰਗਰਾਊਂਡ ਵਰਕਰ, ਜਿਹੜੇ ਗਰਾਊਂਡ ਦੇ ਉੱਪਰ ਜੇ ਸਾਹਮਣੇ ਨਹੀਂ ਆਉਂਦੇ, ਪਰ ਰਹਿੰਦੇ ਸਾਡੇ ਵਿੱਚ ਹੀ ਆ, ਤੇ ਉਹ ਉਹਨਾਂ ਦੀ ਪੂਰੀ ਹੈਲਪ ਕਰਦੇ ਨੇ, ਉਹਨਾਂ ਦੀ ਉਹ ਮਦਦ ਕਰਦੇ ਨੇ, ਉਹਨਾਂ ਨੂੰ ਖਾਣਾ ਪੀਣਾ ਪਹੁੰਚਾਉਂਦੇ ਨੇ, ਉਹਨਾਂ ਨੂੰ ਅਸਲਾ ਪਹੁੰਚਾਉਂਦੇ ਨੇ, ਉਹਨਾਂ ਨੂੰ ਪੂਰੀ ਰੇਕੀ ਕਰਕੇ ਦੱਸਦੇ ਨੇ ਵੀ ਇੰਨੇ ਵਜੇ ਤੇ ਆਹ ਹੁੰਦਾ, ਇੰਨੇ ਵਜੇ ਤੇ ਆਹ ਹੁੰਦਾ, ਇੰਨੇ ਵਜੇ ਤੁਸੀਂ ਆਉਣਾ ਹੈ, ਇਸ ਥਾਂ ਤੇ ਆਉਣਾ ਹੈ, ਇੱਥੇ ਤੁਸੀਂ ਯਾਨੀ ਅਟੈਕ ਕਰਨਾ, ਮੁੜ ਕੇ ਐਂ ਦੀ ਇਸ ਰਸਤੇ ਭੱਜਣਾ ਹੈ। ਯਾਨੀ ਜੋ ਵੀ ਸਾਰੀ ਐਕਟੀਵਿਟੀ ਉਹਨਾਂ ਨੂੰ ਦੱਸਦੇ ਨੇ। ਔਰ ਸਭ ਤੋਂ ਵੱਡੇ ਗੱਦਾਰ ਉਹ ਨੇ। ਹੁਣ ਤੱਕ ਜੰਮੂ ਕਸ਼ਮੀਰ ਦੀ ਜਿਹੜੀ ਆ ਪੁਲਿਸ ਤੇ ਆਪਣਾ ਉੱਥੇ ਜੁਆਇੰਟ ਆਪਰੇਸ਼ਨ ਚੱਲ ਰਹੇ ਨੇ, ਬਹੁਤ ਸਖਤੀ ਕਰਤੀ ਹੈ, ਥਾਂ ਥਾਂ ਤੇ ਬੜੇ ਨਾਕੇ ਲੱਗ, ਯਾਨੀ ਚੈਕਿੰਗ ਹੋ ਰਹੀ ਆ। ਤੇ ਹੁਣ ਤੱਕ ਉਹਨਾਂ ਅੱਠ ਕੁ ਬੰਦੇ ਫੜੇ ਨੇ ਤੇ ਜਿਨ੍ਹਾਂ ਦਾ ਡਾਇਰੈਕਟ ਹੀ ਇਹਨਾਂ ਦਾ ਕਨੈਕਸ਼ਨ ਰਲ ਰਿਹਾ। ਉਹਨਾਂ ਤੋਂ ਪੁੱਛ ਗਿੱਛ ਚੱਲ ਰਹੀ ਆ ਤੇ ਉਹਨਾਂ ਵਿੱਚ ਦੋ ਨਾਂ ਸਾਹਮਣੇ ਆਏ ਨੇ, ਜਿਹਦਾ ਇੱਕ ਦਾ ਨਾਂ ਹੈ ਅਬਦੁਲ, ਆਪਣਾ ਇੱਕ ਦਾ ਨਾਂ ਹੈ, ਸੌਰੀ, ਬਿਲਾਲ ਅਹਿਮਦ ਭੱਟ, ਦੂਜੇ ਦਾ ਨਾਂ ਹੈ ਅਬਦੁਲ ਸਲਮਾ ਭੱਟ।
ਤੇ ਇਸ ਤਰ੍ਹਾਂ ਬਾਕੀ ਇਹ ਤੇ ਅੱਠ ਲੋਕ ਉਹ ਨੇ ਜਿਨ੍ਹਾਂ ਦੇ ਅਜੇ ਡਾਇਰੈਕਟ ਕਨੈਕਸ਼ਨ ਆ ਰਿਹਾ ਔਰ ਇਹਨਾਂ ਤੋਂ ਪੁੱਛਗਿੱਛ ਜਾਰੀ ਆ। ਇਸ ਤੋਂ ਬਾਅਦ ਅਗਾਂਹ ਹੋਰ ਕਿੰਨੇ ਨਿਕਲਣਗੇ ਜਿਨ੍ਹਾਂ ਦਾ ਡਾਇਰੈਕਟ ਕਨੈਕਸ਼ਨ ਹੋਏਗਾ, ਉਹ ਆਉਣ ਵਾਲੇ ਸਮੇਂ ਪਰ ਪਤਾ ਲੱਗੇਗਾ। ਤੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੀ ਕਾਲੀਆਂ ਭੇਡਾਂ ਨੇ ਜਿਹੜੀਆਂ ਕਿ ਆਪਣਾ ਇਨਡਾਇਰੈਕਟ ਉਹਨਾਂ ਦੀ ਮਦਦ ਕਰਦੀਆਂ ਨੇ, ਇਨਡਾਇਰੈਕਟ ਮਦਦ ਕਰਦੀਆਂ ਨੇ। ਔਰ ਹੁਣ ਇੰਡੀਆ ਗੌਰਮੈਂਟ ਬਹੁਤ ਸਖਤੀ ਕਰਤੀ ਹੈ ਔਰ ਬਹੁਤ ਸਖਤ ਚੈਕਿੰਗ ਹੋ ਰਹੀ ਹੈ ਔਰ ਸਭ ਤੋਂ ਪਹਿਲੋਂ ਉਹ ਇਹਨਾਂ ਉੱਤੇ ਐਕਸ਼ਨ ਲਿਆ ਜਾਣਾ ਜਿਹੜੇ ਕਾਲੀਆਂ ਭੇਡਾਂ ਨੇ, ਜਿਹੜੇ ਦੇਸ਼ ਦਾ ਖਾਂਦੇ ਨੇ ਤੇ ਦੇਸ਼ ਦਾ ਹੀ ਨੁਕਸਾਨ ਕਰਦੇ ਨੇ। ਤੇ ਕਿਉਂਕਿ ਕੋਈ ਵੀ ਬਾਹਰੋਂ ਬੜਾ ਆਉਂਦਾ ਨਾ, ਘੁਸਪੈਠੀਆ ਆਉਂਦਾ ਹੈ, ਟੈਰਰਿਸਟ ਆਉਂਦਾ ਹੈ, ਉਹ ਆ ਕੇ ਇਸ ਤਰ੍ਹਾਂ ਹਮਲਾ ਨਹੀਂ ਕਰ ਸਕਦਾ, ਉਹ ਜਿੰਨਾ ਚਿਰ ਉਹਨੂੰ ਉਹਦੀ ਇੱਥੇ ਲੋਕਲ ਉਹਦੀ ਹੈਲਪ ਨਹੀਂ ਮਿਲਦੀ। ਤੇ ਇਹ ਸਾਰੇ ਜਿਹੜੇ ਉਹਨਾਂ ਦੇ ਲੋਕਲ ਹੈਲਪਰ ਹੈ ਨਾ, ਉਹਨਾਂ ਦੇ ਕਾਰਵਾਈ ਹੋ ਰਹੀ ਹੈ। ਹੁਣ ਇੱਕ ਦੋ ਦੇ ਘਰ ਵੀ ਢਾਏ ਨੇ, ਬੰਬ ਬਲਾਸਟ ਹੋਏ ਨੇ। ਹੁਣ ਦੇਖੋ, ਜਿਹੜਾ ਜਿਹੜਾ ਵੀ ਇਹਦੇ ਵਿੱਚ ਇਨਵੋਲਵ ਹੋਇਆ ਨਾ, ਉਹਦਾ ਘਰ ਤੇ ਬੰਬ ਉੱਡੇਗਾ। ਤੇ ਬਾਕੀ ਜਿਹੜੀ ਦੇਸ਼ ਦੀ ਗੱਦਾਰੀ ਸਜ਼ਾ ਹੁੰਦੀ ਹੈ ਨਾ, ਉਹ ਪੂਰੇ ਵਰਲਡ ਦੇ ਵਿੱਚ ਇੱਕੋ ਹੀ ਆ, ਮੌਤ। ਕਈਆਂ ਦੇਸ਼ਾਂ 'ਚ ਉਹਨੂੰ ਗੋਲੀ ਮਾਰ ਦਿੰਦੇ ਨੇ ਗੱਦਾਰ ਨੂੰ, ਕਈਆਂ ਦੇਸ਼ਾਂ 'ਚ ਫਾਂਸੀ ਲਾ ਦਿੰਦੇ ਨੇ। ਤੇ ਆਪਣੇ ਦੇਸ਼ 'ਚ ਲੱਗੇ ਨਾ, ਤਾਂ ਲੱਗਦਾ ਫਾਂਸੀ ਲੱਗਣੀ ਇਹਨਾਂ ਤੋਂ ਗੋਲੀ ਵੱਜੂ ਸਿੱਧੀ, ਡਾਇਰੈਕਟ ਹੀ ਗੋਲੀ ਵੱਜੂ ਇਹਨਾਂ ਨੂੰ। ਬੜੀ ਮਾੜੀ ਗੱਲ ਆ, ਯਾਨੀ ਕਿ ਦੇਖੋ, ਦੇਸ਼ ਦੇ ਵਿੱਚ ਰਹਿ ਕੇ, ਉਸ ਦੇਸ਼ ਦਾ ਖਾ ਕੇ, ਉਸ ਦੇਸ਼ ਦੇ ਵੀ ਪੈਸੇ ਕਮਾ ਕੇ, ਘਰ-ਬਾਰ ਬਣਾ ਕੇ, ਉਸ ਦੇਸ਼ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਕੇ ਤੇ ਦੂਜੇ ਦੇਸ਼ ਦੇ ਨਾਲ ਮਿਲ ਜਾਣਾ ਔਰ ਆਪਣੇ ਦੇਸ਼ ਦਾ ਨੁਕਸਾਨ ਕਰਨਾ, ਇਸ ਦੀ ਜਿੰਨੀ ਵੀ ਵੱਧ ਤੋਂ ਵੱਧ ਨਿਖੇਧੀ ਕੀਤੀ ਜਾਵੇ, ਉਹ ਲੈ ਵੀ ਕਰਨੀ ਚਾਹੀਦੀ ਆ। ਮੈਂ ਨਹੀਂ ਕਹਿੰਦਾ ਕਿ ਮੈਂ ਕਿਸੇ ਧਰਮ ਦਾ ਨਾਂ ਨਹੀਂ ਲੈਂਦਾ ਕਿ ਇਹ ਮੁਸਲਮਾਨ ਨੇ ਜਾਂ ਸਿੱਖ ਨੇ, ਹਿੰਦੂ ਨੇ, ਕੋਈ ਵੀ ਹੋਵੇ। ਮੈਂ ਖੁਦ ਪਹਿਲਾਂ ਆਪਣੀ ਤੋਂ ਗੱਲ ਕਰਦਾ, ਮੈਂ ਸਿੱਖ, ਮੈਂ ਭਾਵੇਂ ਸਿੱਖ ਹੋਣ, ਸਿੱਖਾਂ ਕਿਤੇ ਗੱਦਾਰ ਹੋਣ, ਗੋਲੀ ਮਾਰ ਦਿਓ, ਹਿੰਦੂਆਂ ਦੇ ਗੱਦਾਰ ਨੂੰ ਗੋਲੀ ਮਾਰ ਦਿਓ, ਅਗਰ ਮੁਸਲਮਾਨਾਂ ਦੇ ਗੱਦਾਰ ਆ, ਉਹਨੂੰ ਗੋਲੀ ਮਾਰ ਦਿਓ। ਕਿਉਂਕਿ ਸਾਡੇ ਵਿੱਚ ਲੋਕਲ ਹੈਲਪ ਤੋਂ ਬਿਨਾਂ, ਲੋਕਲ ਮਦਦ ਤੋਂ ਬਿਨਾਂ ਕੋਈ ਵੀ ਭਾਵੇਂ ਜਿੰਨਾ ਮਰਜ਼ੀ ਪਾਕਿਸਤਾਨ ਦੀ ਆਰਮੀ ਜ਼ੋਰ ਲਾ ਲੇ, ਉਹ ਕਾਮਯਾਬ ਨਹੀਂ ਹੋ ਸਕਦੀ। ਉਹ ਤਾਂ ਹੀ ਇੱਥੇ ਕਾਮਯਾਬ ਹੋਏ ਨੇ ਹਮਲਾ ਕਰਨ ਵਿੱਚ, ਜਦੋਂ ਸਾਡੇ ਉਹਨਾਂ ਲੋਕ ਮਿਲੇ ਹੋਏ ਨੇ, ਉਹਨਾਂ ਨੂੰ ਟਿਕਾਣੇ ਦੱਸਦੇ ਨੇ, ਉਹਨਾਂ ਨੂੰ ਰਾਹ ਦੱਸਦੇ ਨੇ, ਉਹਨਾਂ ਨੂੰ ਉੱਥੋਂ ਤੱਕ ਖਾਣਾ ਪਹੁੰਚਾਉਂਦੇ ਨੇ, ਉਹਨਾਂ ਨੂੰ ਹਥਿਆਰ ਪਹੁੰਚਾਉਂਦੇ ਨੇ, ਤਾਂ ਉਹ ਕਾਮਯਾਬ ਹੁੰਦੇ ਨੇ। ਫਿਰ ਟਾਈਮ ਦੱਸਦੇ ਨੇ ਕਿ ਇੰਨੇ ਵਜੇ ਇੱਥੇ ਆਹ ਹੁੰਦਾ, ਇੰਨੇ ਵਜੇ ਇੱਥੇ ਆਹ ਹੁੰਦਾ ਹੈ, ਇਸ ਰਸਤੇ ਵੀ ਆਉਣਾ, ਆਇਓ, ਹਮਲਾ ਕਰਕੇ ਇਸ ਰਸਤੇ ਨੂੰ ਭੱਜਿਓ, ਜਾਂ ਫਿਰ ਉਹਨਾਂ ਨੂੰ ਲੁਕਾਉਂਦੇ ਵੀ ਆ। ਤੇ ਇਸ ਤਰ੍ਹਾਂ ਦੇ ਕਰਕੇ ਦੇਸ਼ ਦੇ ਵਿੱਚ ਇਹ ਲੋਕ ਨੇ ਜਿਹੜੇ ਘਰ ਦਾ ਭੇਤੀ ਲੰਕਾ ਢਾਏ, ਬਹੁਤ ਨੁਕਸਾਨ ਕਰ ਰਹੇ ਨੇ। ਔਰ ਬਾਕੀ ਰਹੀ ਗੱਲ ਆਪਣਾ ਪਾਕਿਸਤਾਨ ਦੀ, ਉਹਨੇ ਤਾਂ ਰੁਕਣਾ ਨਹੀਂ ਗਾ। ਉਹ ਮੈਂ ਅੱਜ ਵੀ ਕਹਿੰਦਾ, ਉਹ ਤਾਂ ਜਿਓ 48 ਤੋਂ ਨਾ, 47 'ਚ ਦੇਸ਼ ਆਜ਼ਾਦ ਹੋਇਆ ਤੇ 48 'ਚ ਨਾ ਪਹਿਲੀ ਵਾਰ ਘੱਲਿਆ ਸੀ ਕਸ਼ਮੀਰ 'ਚ ਘੁਸਪੈਠੀਏ ਭੇਜੇ ਸੀ। ਤੇ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਰੁਕੇ ਨਹੀਂ ਗੇ।
ਇਹਨਾਂ ਦਾ ਹੱਲ ਇਹੋ ਹੀ ਆ ਕਿ ਹੁਣ ਇੰਡੀਆ ਗੌਰਮੈਂਟ ਆਪਣਾ ਇਹਨਾਂ ਨੂੰ ਮਾਰਨਾ ਹੀ ਮਾਰਨਾ। ਇਹਨਾਂ ਦਾ ਚਲੋ ਜਿਹੜਾ ਅੱਤਵਾਦੀ ਆਉਂਦਾ, ਉਹਨਾਂ ਦਾ ਮਰਨਾ ਹੀ ਮਰਨਾ, ਉਹ ਤੇ ਜਿੰਦਾ ਵਾਪਸ ਜਾ ਨਹੀਂ ਸਕਦੇ। ਲੇਕਿਨ ਜਿਹੜਾ ਮੇਨ ਆ ਨਾ, ਹੁਣ ਜੜ੍ਹ ਨੂੰ ਫੜਨਾ ਪਵੇਗਾ। ਇਹਨਾਂ ਜਿਹੜੀ ਜੜ੍ਹ ਹੈ ਨਾ, ਰੂਟ ਹੈ ਜਿਹੜੀ ਇਹਨਾਂ ਦੀ, ਉਹ ਆ ਪਾਕ ਆਰਮੀ। ਜਿੰਨਾ ਚਿਰ ਅਸੀਂ ਰੂਟ ਨਹੀਂ ਨਾ ਕੱਟਦੇ, ਓਨਾ ਚਿਰ ਇਹ ਲੋਕ ਆਉਂਦੇ ਰਹਿਣਗੇ, ਅਸੀਂ ਦੋ ਚਾਰ ਮਾਰਦੇ ਰਵਾਂਗੇ, ਉਹ ਉੱਧਰ ਜੰਮ ਜੰਮ ਕੇ ਹੋਰ ਮਦਰਸਿਆਂ ਘੱਲ ਕੇ ਜਿਹਾਦੀ ਬਣਾਈ ਜਾਣਗੇ, ਇੱਧਰ ਭੇਜੀ ਜਾਣਗੇ, ਸਾਡੇ ਏਡੇ ਏਡੇ ਵੱਡੇ ਇੰਟੈਲੀਜੈਂਟ ਅਫੀਸਰ ਲੋਕ ਮਾਰੇ ਜਾਣਗੇ। ਤੇ ਇੱਕ ਸਾਡਾ ਤੇ ਇਹਨਾਂ ਨਾਲ ਕੋਈ ਲੈ ਵੀ ਇਹੋ ਜਿਹਾ ਬਰਾਬਰੀ ਨਹੀਂ ਹੈਗੀ। ਇਹ ਲੋਕ ਤੇ ਇੱਕ ਜਾਹਿਲ ਨੇ, ਅਨਪੜ੍ਹ ਨੇ, ਜਿਹਾਦੀ ਨੇ, ਇਹਨਾਂ ਸਭ ਦਾ ਮਾਈਂਡ ਵਾਸ਼ ਹੋਇਆ ਹੈ, ਆਰਮੀ ਨੇ ਕੀਤਾ ਹੋਇਆ। ਤੇ ਹੁਣ ਮੈਂ ਇੱਕ ਦਿਨ ਇੱਥੇ ਇੱਕ ਕਲਿੱਪ ਵੇਖਿਆ ਸੀ, ਇੱਕ ਅੱਤਵਾਦੀ ਦੀ ਇੰਟਰਵਿਊ ਹੋਈ ਸੀ, ਜਿਹੜਾ ਫੜਿਆ ਗਿਆ ਸੀ, ਤੇ ਉਹ ਦੱਸਦਾ ਸੀ ਕਿਵੇਂ ਕਿਵੇਂ ਲੈ ਵੀ ਮੈਂ ਜਦੋਂ ਗਿਆ, ਕਿਵੇਂ ਕਿਵੇਂ ਮੇਰਾ, ਜਦੋਂ ਮੈਨੂੰ ਦੂਜੇ ਉੱਥੇ ਵੱਖ ਵੱਖ ਜਾਂਦੇ ਹੈ ਨਾ, ਜਿਹੜੇ ਇਹਨਾਂ ਕੈਂਪ ਬਣਾਏ ਨੇ, ਜਿੱਥੇ ਟ੍ਰੇਨਿੰਗਾਂ ਦਿੰਦੇ ਨੇ, ਅੱਖਾਂ ਬੰਨ੍ਹ ਕੇ ਲਿਜਾਂਦੇ ਸੀ ਮੈਨੂੰ, ਤੇ ਉੱਥੇ ਅੱਖਾਂ ਬੰਨ੍ਹ ਕੇ ਲਿਆਉਂਦੇ ਸੀ। ਕਹਿਣ ਤੋਂ ਭਾਵ ਕਿ ਹੋਰ ਉਹ ਬਕਦੇ ਨੇ, ਕਿਉਂਕਿ ਹੁਣ ਬਕਦੇ ਨੇ। ਤੇ ਲੇਕਿਨ ਜਦੋਂ ਉਹ ਜਾਂਦੇ ਨੇ, ਉਦੋਂ ਉਹਨਾਂ ਦਾ ਇੰਨਾ ਮਾਈਂਡ ਵਾਸ਼ ਕਰਦੇ ਨੇ, ਇੰਨਾ ਮਾਈਂਡ ਵਾਸ਼ ਕਰਦੇ ਨੇ, ਉਹ ਕਹਿੰਦੇ ਵੀ ਜੇ ਤੁਹਾਡੇ ਖਿਲਾਫ ਤੁਹਾਡੀ ਮਾਂ ਵੀ ਬੋਲੇ ਨਾ, ਉਹਨੂੰ ਗੋਲੀ ਮਾਰ ਦਿਓ। ਇੱਥੋਂ ਤੱਕ ਉਹ ਆਰਮੀ ਇਹਨਾਂ ਨੂੰ ਟ੍ਰੇਨਿੰਗ ਦਿੰਦੀ ਆ। ਅਗਰ ਤੁਹਾਡੇ ਖਿਲਾਫ ਤੁਹਾਡਾ ਭਰਾ ਵੀ ਤੁਹਾਡੇ ਉਲਟ ਗੱਲ ਕਰਦਾ ਨਾ, ਤੁਸੀਂ ਕੰਮ ਕਿਉਂ ਕਰਦੇ ਹੋ? ਭਰਾ ਨੂੰ ਗੋਲੀ ਮਾਰ ਦਿਓ, ਪਿਓ ਨੂੰ ਗੋਲੀ ਮਾਰ ਦਿਓ, ਜੇ ਤੁਹਾਡੇ ਖਿਲਾਫ ਬੋਲੇ ਵੀ ਕਿਤੇ ਇਹ ਕੰਮ ਤੁਸੀਂ ਕਿਉਂ ਕਰਦੇ ਹੋ? ਨਹੀਂ, ਇੱਥੋਂ ਤੱਕ ਦੇਖੋ, ਜਿਨ੍ਹਾਂ ਨੂੰ ਇਹ ਟ੍ਰੇਨਿੰਗ ਮਿਲਦੀ ਆ ਕਿ ਆਪਣੇ ਮਾਂ ਪਿਓ ਭਰਾਵਾਂ ਨੂੰ ਗੋਲੀ ਮਾਰ ਦਿਓ, ਭੈਣਾਂ ਨੂੰ ਗੋਲੀ ਮਾਰ ਦਿਓ, ਤਾਂ ਦੂਜੇ ਬੰਦੇ ਫਿਰ ਕੀ ਲਿਹਾਜ਼ ਕਰਨਗੇ? ਇਸ ਕਰਕੇ ਸਭ ਤੋਂ ਪਹਿਲੋਂ ਜਿਹੜਾ ਕੰਮ ਕਰਨਾ ਪੈਣਾ ਨਾ ਇੰਡੀਆ ਨੂੰ, ਉਹ ਹੁਣ ਆਰਮੀ ਨਾਲ ਹੀ ਕਰਨਾ ਪੈਣਾ ਕਿ ਜਿੰਨਾ ਚਿਰ ਆਰਮੀ ਨੂੰ ਸਿੱਧਿਆ ਨਾ ਕੀਤਾ ਗਿਆ, ਪਾਕਿਸਤਾਨ ਦੀ ਆਰਮੀ ਨੂੰ, ਇਹਦਾ ਪਾਕਿਸਤਾਨੀ ਆਰਮੀ ਦਾ ਲੱਕ ਨਾ ਤੋੜਿਆ ਗਿਆ, ਯਾਨੀ ਵੀ ਇਹਨੂੰ ਨਾ ਭੰਨਿਆ ਗਿਆ, ਓਨਾ ਚਿਰ ਇਹ ਲੋਕ ਆਪਣੀ ਉਹ ਅੱਤਵਾਦੀ ਬਣਾਉਂਦੇ ਰਹਿਣਗੇ ਤੇ ਬਣਾ ਕੇ ਭੇਜਦੇ ਰਹਿਣਗੇ। ਹਾਂ, ਇਹ ਵੀ ਗੱਲ ਆ, ਅਗਰ ਉਹ ਅੱਤਵਾਦੀ ਬਣਾਉਂਦੇ ਨਾ, ਅਗਰ ਉਹਨੇ ਇੱਥੋਂ ਲੋਕਲ ਸਪੋਰਟ ਨਹੀਂ ਨਾ ਮਿਲਦੀ, ਫਿਰ ਕੁਛ ਨਹੀਂ ਕਰ ਸਕਦੇ। ਉਹਨਾਂ ਜਿਹੜੇ ਨਵੇਂ ਬੰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿੱਥੇ ਜਾਣਾ, ਕਿੱਥੇ ਆਣਾ, ਕਿਵੇਂ ਰਹਿਣਾ, ਕਿਹਨੂੰ ਕਿਵੇਂ ਖਾਣਾ। ਕੋਈ ਅਕਸਰ ਅੱਤਵਾਦੀ ਰੋਟੀ ਦੀ ਲੋੜ ਆ ਉਹਨਾਂ, ਆਰਾਮ ਸੌਣ ਦਾ, ਕੋਈ ਕੱਪੜੇ ਦੀ ਵੀ ਲੋੜ ਆ, ਪੀਣ ਵਾਸਤੇ ਪਾਣੀ ਦੀ ਵੀ ਲੋੜ ਆ ਉਹਨਾਂ ਨੂੰ। ਤੇ ਜੇ ਉਹ ਕੋਈ ਹਰ ਤਰ੍ਹਾਂ ਦੀ ਸਪੋਰਟ ਉਹਨਾਂ ਇੱਥੋਂ ਬੰਦ ਹੋ ਗਈ, ਫਿਰ ਆਟੋਮੈਟਿਕ ਹੀ 50% ਤੇ ਵੈਸੇ ਮਸਲਾ ਹੱਲ ਹੋ ਜਾਣਾ। ਫਿਰ ਤਾਂ 50% ਵੈਸੇ ਮਸਲਾ ਹੱਲ ਹੋ ਜਾਣਾ। ਫਿਰ ਯਾਨੀ ਕਿ ਫਿਰ ਉਹਨਾਂ ਨੂੰ ਸੋਚਣਾ ਵੀ ਸਾਨੂੰ ਕੋਈ ਹੈਲਪ ਤੇ ਮਿਲਦੀ ਨਹੀਂ, ਅਸੀਂ ਕਿਉਂ ਆਪਣੇ ਬੰਦੇ ਘੱਲੀਏ। ਉਹ ਵੀ ਉਹਦੇ ਬੰਦੇ ਘੱਲਦੇ ਆ ਨਾ, ਤਾਂ ਹੀ ਘੱਲਦੇ ਆ ਵੀ ਅੱਗੋਂ ਭਾਈ ਪੂਰੀ ਸਪੋਰਟ ਮਿਲ ਰਹੀ ਇਹਨਾਂ ਨੂੰ। ਔਰ ਅਜੇ ਵੀ ਮੈਂ ਕਹਿੰਦਾ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਸਾਡੇ ਕਸ਼ਮੀਰੀ ਭਰਾ ਨਾ, ਸਾਰੇ ਇੰਡੀਅਨ ਆ, ਹਿੰਦੁਸਤਾਨੀ ਆ, ਸਾਡੇ ਭਰਾ ਹੈ, ਸਾਡੇ ਲੋਕ ਨੇ। ਪਰ ਜਿਹੜੇ ਇਹਨਾਂ ਦੇ ਵਿੱਚ ਗੱਦਾਰ ਨੇ ਨਾ, ਜਿਹੜੇ ਇਹਨਾਂ ਦੇ ਗੱਦਾਰ ਨੇ, ਉਹਨਾਂ ਦੇ ਖਿਲਾਫ ਖੁਦ ਕਸ਼ਮੀਰੀਆਂ ਨੂੰ ਐਕਸ਼ਨ ਲੈਣਾ ਚਾਹੀਦਾ। ਦੇਖੋ, ਹੁਣ ਤੁਸੀਂ ਟੂਰਿਸਟ ਮਾਰਤੇ, ਹੁਣ ਤੁਹਾਡਾ ਕਿੰਨਾ ਨੁਕਸਾਨ ਹੋਵੇਗਾ ਇਸ ਸੀਜ਼ਨ ਦਾ? ਇਹ ਸੀਜ਼ਨ ਸ਼ੁਰੂ ਹੋਇਆ ਗਰਮੀਆਂ ਦਾ, ਅਜੇ ਗਰਮੀ ਸੇ ਸ਼ੁਰੂ ਹੋਇਆ ਹੈ ਤੇ ਤੁਹਾਡੇ ਸਾਰੇ ਹੋਟਲ ਖਾਲੀ ਪਏ ਨੇ, ਤੁਹਾਡੇ ਦੁਕਾਨਦਾਰ ਮਾਰੇ ਜਾਣਗੇ, ਜਿਨ੍ਹਾਂ ਦੀ ਕੋਈ ਵਿਕਰੀ ਨਾ ਹੋਈ, ਹੋਟਲ ਖਾਲੀ, ਹੋਟਲ ਵਾਲੇ ਖਰਚੇ ਨਹੀਂ ਪੂਰੇ, ਹੋਟਲ ਬੰਦ ਹੋ ਜਾਣਗੇ। ਤੁਹਾਡਾ ਟੂਰਿਸਟ ਸਾਰਾ ਟੂਰਿਸਟ ਨਾ ਆਏ, ਤੁਹਾਡਾ ਰੋਟੀ ਪਾਣੀ ਬੰਦ ਹੋ ਜਾਏਗਾ। ਔਰ ਤੁਹਾਡਾ ਰੋਟੀ ਪਾਣੀ ਚੱਲਦਾ ਹੀ ਟੂਰਿਸਟ ਦੇ ਸਿਰ ਤੇ ਹੈ। ਤੇ ਫਿਰ ਤੂੰ ਕਿਉਂ ਨਹੀਂ ਉਹਨਾਂ ਦੇ ਖਿਲਾਫ ਖੁਦ ਬੋਲਦੇ ਕਿ ਜਿਹੜੇ ਤੁਹਾਡੇ ਵਿੱਚੋਂ ਹੀ ਜਿਹੜਾ ਵੀ ਜਿਹੜੇ ਇਹ ਗਲਤ ਕੰਮ ਕਰਕੇ ਤੁਹਾਡਾ ਨੁਕਸਾਨ ਕਰਦੇ ਨੇ? ਪਹਿਲਾਂ ਸਭ ਤੁਹਾਨੂੰ ਉੱਠਣਾ ਚਾਹੀਦਾ ਉਹਨਾਂ ਖਿਲਾਫ ਵੀ ਤੁਸੀਂ ਸਾਡੇ ਬੱਚੇ ਦੇ ਪੇਟ ਤੇ ਲੱਤ ਮਾਰਦੇ ਜੋ, ਸਾਡੇ ਕਾਰੋਬਾਰ ਖਰਾਬ ਕਰਦੇ ਹੋ। ਅਗਰ ਜੇ ਤੁਸੀਂ ਨਹੀਂ ਸਾਥ ਦਿਓਗੇ, ਮੈਂ ਇਹ ਆਪਣੇ ਕਸ਼ਮੀਰੀ ਵੀਰਾਂ ਨੂੰ ਕਹਿੰਦਾ, ਅਗਰ ਤੁਸੀਂ ਸਾਥ ਨਹੀਂ ਦਿਓਗੇ ਇੰਡੀਆ ਦੀ ਗੌਰਮੈਂਟ, ਆਪਣੀ ਫੌਜ ਦਾ, ਫਿਰ ਇਹ ਤੁਹਾਡਾ ਹੀ ਨੁਕਸਾਨ ਹੋਣਾ ਹੈ, ਤੁਸੀਂ ਭੁੱਖੇ ਮਰਨਾ ਹੈ। ਤੇ ਕੋਈ ਟੂਰਿਸਟ ਨੇ ਆਉਣਾ, ਹੁਣ ਤੂੰ ਐਰਕੀ ਦੇਖ ਲਿਓ, ਸੀਜ਼ਨ 'ਚ ਕੋਈ ਟੂਰਿਸਟ ਨਹੀਂ ਜਾਣਾ ਉੱਥੇ। ਤੁਹਾਡੀ ਚੀਕਾਂ ਐਰਕੀ ਨਿਕਲ ਜਾਣੀਆਂ ਜਦੋਂ ਤੁਹਾਡੇ ਲੋਕਾਂ ਦਾ ਕਾਰੋਬਾਰ ਬੰਦ ਹੋ ਗਿਆ ਉੱਥੇ। ਇਹ ਕਰਕੇ ਮੈਂ ਇਹ ਕਹਾਂਗਾ ਵੀ ਤੁਸੀਂ ਸਾਡੇ ਭਰਾ ਜੋ, ਸਾਡੇ ਦੇਸ਼ ਵਾਸੀ ਭਾਰਤੀ ਜੋ, ਅਗਰ ਬਾਹਰਲਾ ਬੰਦਾ ਆਉਂਦਾ, ਤੁਸੀਂ ਉਹਨੂੰ ਖਬਰ ਦਿਓ, ਦੇਖੋ ਆਪਣਾ ਦੱਸੋ, ਇਤਲਾਹ ਦਿਓ ਵੀ ਆਹ ਬੰਦਾ ਬਾਹਰੋਂ ਆਇਆ, ਸਾਨੂੰ ਸ਼ੱਕੀ ਲੱਗਦਾ ਹੈ, ਇਹਨੂੰ ਫੜੋ ਬੰਦੇ ਨੂੰ। ਔਰ ਜੇ ਤੁਹਾਡਾ ਕੋਈ ਆਪਣਾ ਲੱਭੀ ਬੰਦਾ ਇਹਦੇ 'ਚ ਇਨਵੋਲਵ ਆ, ਤੁਸੀਂ ਉਹਦੀ ਖਬਰ ਦਿਓ ਵੀ ਇਹ ਬੰਦਾ ਇਨਵੋਲਵ ਆ, ਵੀ ਇਹ ਦੇਸ਼ ਦੇ ਉਲਟ ਕੰਮ ਕਰ ਰਿਹਾ ਹੈ। ਤੇ ਫੇਰ ਤੁਹਾਡੀ ਰੋਜੀ ਰੋਟੀ ਚੱਲਣੀ ਜੋ। ਫੇਰ ਤੁਹਾਡੇ ਵੀ ਇਹ ਟੂਰਿਸਟ ਵੀ ਆਉਣੇ ਆ, ਤੇ ਅਜੇ ਤਾਂ ਬਹੁਤ ਜ਼ਿਆਦਾ ਫਰਕ ਪੈਣਾ, ਅਜੇ ਤਾਂ ਤੁਹਾਨੂੰ ਫਰਕ ਪੈਣਾ ਹੈ। ਆਹ ਸੀਜ਼ਨ ਤੁਹਾਡਾ ਗਿਆ, ਇਹ ਸੀਜ਼ਨ ਤੁਹਾਡਾ ਕੰਮ ਹੋ ਗਿਆ, ਯਾਨੀ ਇਹ ਤਾਂ ਤੁਹਾਡਾ ਸੀਜ਼ਨ ਖਾਲੀ ਨਿਕਲ ਜਾਣਾ। ਪਰ ਜੇ ਤੁਸੀਂ ਅਜੇ ਵੀ ਨਾ ਸਮਝੇ, ਫਿਰ ਤੁਹਾਡਾ ਹੀ ਨੁਕਸਾਨ, ਦੇਸ਼ ਦਾ ਕੋਈ ਇੰਨਾ ਕੁ ਨੁਕਸਾਨ ਨਹੀਂਗਾ। ਕਿਉਂਕਿ ਜੇ ਤੁਹਾਡੇ ਦੇਸ਼ 'ਚ ਤੁਸੀਂ ਦੂਜਿਆਂ ਨੂੰ ਮਾਰੋਗੇ, ਫਿਰ ਬਾਹਰਲੀ ਸਟੇਟਾਂ ਤੁਹਾਨੂੰ ਲੋਕ ਨਹੀਂ ਤਾਂ ਤੁਹਾਡੇ ਵੱਲ ਉਹ ਸਲੂਕ ਕਰਨਗੇ। ਇਹ ਤਾਂ ਕੁਦਰਤੀ ਗੱਲ ਹੈ ਨਾ। ਜੇ ਤੁਸੀਂ ਬਾਹਰੋਂ ਕੋਈ ਹਿੰਦੂ ਸਿੱਖ ਨੂੰ ਮਾਰੋਗੇ ਉੱਥੇ, ਜਿਹੜਾ ਟੂਰਿਸਟ ਜਾਵੇਗਾ, ਵੀ ਜੋ ਤੁਸੀਂ ਇੱਦਾਂ ਕਿਤੇ ਆਓਗੇ, ਫਿਰ ਤਾਂ ਦੂਜੇ ਸਟੇਟਾਂ ਵਾਲਾ ਤਾਂ ਤੁਹਾਡਾ ਹੀ ਫਿਰ ਤੁਹਾਡੇ ਨਾਲ ਰਿਐਕਸ਼ਨ ਤਾਂ ਹੋਏਗਾ ਨਾ ਇਸ ਚੀਜ਼ ਦਾ। ਇਹ ਕੁਦਰਤੀ ਗੱਲ ਹੈ, ਕੋਈ ਗੁੱਸਾ ਹੁੰਦਾ ਹੈ। ਤਾਂ ਸਾਡੇ ਭਰਾ ਜੋ, ਹਿੰਦੁਸਤਾਨੀ ਜੋ, ਆਪਾਂ ਸਭ ਹਿੰਦੁਸਤਾਨੀ ਆ ਔਰ ਹਿੰਦੁਸਤਾਨੀ ਬਣ ਕੇ ਰਹੀਏ। ਹਿੰਦੁਸਤਾਨ ਦਾ ਖਾਂਦੇ ਆ ਨਾ, ਤੇ ਹਿੰਦੁਸਤਾਨ ਦੇ ਗੁਣ ਗਾਈਏ। ਇਹ ਨਹੀਂ ਖਾਂਦੇ ਹਿੰਦੁਸਤਾਨ ਦਾ, ਗੁਣ ਹੀ ਪਾਕਿਸਤਾਨ ਦੇ ਗਾਈਏ। ਉਹ ਪਾਕਿਸਤਾਨ ਨੇ ਤੁਹਾਨੂੰ, ਪਾਕਿਸਤਾਨ ਤੁਹਾਡਾ ਪਿਆਰ ਨਹੀਂ ਕੋਈ ਹੈਗਾ। ਜੇ ਕਹੋ ਨਾ ਅਸੀਂ ਕਸ਼ਮੀਰੀਆਂ ਨੂੰ ਪਾਕਿਸਤਾਨ ਨਾਲ ਪਿਆਰ ਕਰਦੇ, ਨਹੀਂ, ਉਹਨਾਂ ਤੁਹਾਡੀ ਜ਼ਮੀਨ ਨਾਲ ਪਿਆਰ ਆ, ਤੁਹਾਡੀ ਧਰਤੀ ਨਾਲ ਪਿਆਰ, ਤੁਹਾਡੇ ਨਾਲ ਪਿਆਰ ਨਹੀਂਗਾ। ਉਹਨਾਂ ਦੀ ਚਾਲਾਂ ਨੂੰ ਸਮਝੋ, ਆਪਣੇ ਬੱਚਿਆਂ ਨੂੰ ਸਮਝਾਓ, ਬੱਚਿਆਂ ਨੂੰ ਗਾਈਡ ਕਰੋ। ਅਗਰ ਕਿਸੇ ਦਾ ਬੱਚਾ ਘਰੋਂ ਭੱਜ ਜਾਂਦਾ ਨਾ, ਉਸੇ ਥਾਣੇ ਇਤਲਾਹ ਦੇ ਦਿਓ ਵੀ ਸਾਡਾ ਬੱਚਾ ਭੱਜ ਗਿਆ, ਅਸੀਂ ਜ਼ਿੰਮੇਵਾਰ ਨਹੀਂ ਗੇ। ਫਿਰ ਤੁਹਾਡਾ ਬਚਾਅ ਹੋ ਜੂ, ਫਿਰ ਤੁਹਾਡੇ ਘਰ ਬਚ ਜਾਣਗੇ ਆਪਣਾ ਬੰਬ ਬਲਾਸਟ ਤੋਂ। ਅਗਰ ਨਹੀਂ ਦੱਸੋਗੇ ਨਹੀਂ, ਤੇ ਜਦੋਂ ਬੰਦਾ ਸਾਹਮਣੇ ਉਹ ਦੱਸੋ ਵੀ ਨਹੀਂ ਤਾਂ ਇੰਨੇ ਜ਼ਿਆਦਾ ਭੱਜਿਆ ਪਿਆ ਸੀ, ਸਾਡੇ ਲਈ ਵੀ ਇਹ ਤਾਂ ਚਲਾ ਗਿਆ ਸੀ, ਅਸੀਂ ਜਾਣਦੇ ਨਹੀਂ ਗੇ, ਫਿਰ ਤਾਂ ਤੁਹਾਡੇ ਘਰਾਂ ਨੂੰ ਤਬਾਹੀ ਹੋਣੀ ਹੋਣੀ ਆ। ਹਾਂ, ਜਿੱਦਣ ਜਾਂਦਾ ਉਹ ਦੱਸੋ, ਇਤਲਾਹ ਕਰ ਦਿਓ ਵੀ ਸਾਡਾ ਬੱਚਾ ਘਰ ਨਹੀਂ ਆਉਂਦਾ, ਇਹਦੇ ਲਈ ਵੀ ਅਸੀਂ ਜ਼ਿੰਮੇਵਾਰ ਨਹੀਂ, ਜੇ ਕੋਈ ਗਲਤ ਕੰਮ ਕਰੇਗਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਗੀ। ਫਿਰ ਤੁਹਾਡਾ ਵੀ ਬਚਾਅ ਜੋ।
ਤੇ ਬਾਕੀ ਹੁਣ ਰਹੀ ਪਾਕਿਸਤਾਨ ਇੰਡੀਆ ਦੀ ਗੱਲ, ਇਹ ਹਾਲਾਤ ਤੇ ਇਸ ਵੇਲੇ ਬਹੁਤ ਕਸ਼ੀਦਗਾ ਨੇ, ਯਾਨੀ ਕਿ ਦੋਵਾਂ ਦੇਸ਼ ਦੇ ਬਿਆਨਬਾਜ਼ੀ ਚੱਲ ਰਹੀ ਆ। ਉਹ ਕਹਿੰਦਾ ਅਸੀਂ ਜਵਾਬ ਦਿਆਂਗੇ, ਅਸੀਂ ਹਰ ਹਮਲੇ ਦਾ ਦੂਣਾ ਜਵਾਬ ਦੇਵਾਂਗੇ ਅਸੀਂ। ਇੱਥੋਂ ਤੱਕ ਕਿ ਪਾਕਿਸਤਾਨ ਦੇ ਨਿਊਕਲੀਅਰ ਪਾਵਰ ਦੀ ਗੱਲ ਕਰਨ ਲੱਗ ਪਿਆ। ਉਹ ਕਹਿੰਦਾ ਸਾਡਾ ਹਥਿਆਰ ਆ ਵੀ ਨਿਊਕਲੀਅਰ ਪਾਵਰ ਆ, ਅਸੀਂ ਉਹ ਵੀ ਚਲਾਵਾਂਗੇ, ਕਿਉਂਕਿ ਉਹ ਕਹਿੰਦੇ ਨੇ, ਉਹ ਤੇ ਕਬੂਲ ਕਰਦੇ ਨੇ ਕਿ ਅਸੀਂ ਕਨਵੈਨਸ਼ਨਲ ਵਾਰ ਨਹੀਂ ਲੜ ਸਕਦੇ ਇੰਡੀਆ ਨਾਲ 2-4 ਦਿਨ ਤੋਂ ਵੱਧ, ਸਾਡੇ ਕੋਲ ਨਹੀਂ ਪਾਵਰ ਹੈਗੀ, ਅਸੀਂ ਉਹਨਾਂ ਇਹ ਮਾਮਲੇ ਬਹੁਤ ਥੱਲੇ ਆ, ਸਾਡੇ ਕੋਲ ਇੱਕੋ ਹੀ ਉਹਨਾਂ ਬਰਾਬਰੀ ਦੇ ਹਥਿਆਰ ਹੈ, ਉਹ ਸਾਡਾ ਨਿਊਕਲੀਅਰ ਹੈ, ਅਸੀਂ ਉਹ ਚਲਾਵਾਂਗੇ। ਉਹ ਧਮਕੀ ਦਿੰਦੇ। ਅਗਰ ਉਹਨਾਂ ਪੁੱਛਿਆ ਜੇ ਤੁਸੀਂ ਚਲਾਓ ਤਾਂ ਇੰਡੀਆ ਕੋਲ ਨਹੀਂ ਹੈਗੇ, ਇੰਡੀਆ ਵੀ ਚਲਾਊਗਾ ਹੀ। ਜੇ ਤਾਂ ਇੰਡੀਆ ਦੇ ਕਦੇ ਸੂਬਾ ਤਬਾਹ ਕਰ ਹੀ ਦਿਓਗੇ ਨਿਊਕਲੀਅਰ ਬੰਬ ਮਾਰ ਕੇ, ਐਟਮ ਬੰਬ ਮਾਰ ਕੇ, ਤੇ ਇੰਡੀਆ ਦਾ ਫਿਰ ਕਿੰਨਾ ਹਿੱਸਾ ਇੰਡੀਆ ਦਾ ਬਚ ਜਾਣਾ? ਇੰਡੀਆ ਦਾ ਬੜਾ ਵੱਡਾ ਦੇਸ਼ ਆ, ਤੇ ਤੁਹਾਡਾ ਕੀ ਬਣੂਗਾ? ਤੁਹਾਡਾ ਕੀ ਬਣੂਗਾ ਫਿਰ ਦੱਸੋ? ਆਹ ਜਿਹੜੇ ਚਾਰ ਸੂਬੇ ਲਈ ਫਿਰਦੇ ਹੋ, ਉਹਨਾਂ 'ਚ ਵੀ ਦੋ ਸੂਬੇ ਤਾਂ ਤੁਹਾਡੇ ਵੈਸੇ ਆਜ਼ਾਦ ਹੋਣ ਨੂੰ ਫਿਰਨ ਡਏ ਆ, ਤੇ ਤੁਹਾਡਾ ਕੀ ਬਣੂਗਾ? ਇਹ ਕਰਕੇ ਇਹ ਧਮਕੀਆਂ ਦੇਣ ਨਾਲ ਤੁਸੀਂ ਆਪਣੀ ਆਰਮੀ ਨੂੰ ਮੱਤ ਦਿਓ ਵੀ ਆਹ ਕੰਮ ਨਾ ਕਰੋ, ਦੇਸ਼ ਦੀ ਤਰੱਕੀ ਬਾਰੇ ਸੋਚੋ, ਦੇਸ਼ ਦੀ ਤਰੱਕੀ ਬਾਰੇ ਸੋਚੋ ਵੀ ਦੇਸ਼ ਨੂੰ ਕਿਵੇਂ ਪਾਕਿਸਤਾਨ ਤਾਂਹ ਚੁੱਕਣਾ ਹੈ। ਇਹ ਸੋਚੋ ਕਿ ਭਾਈ ਹਿੰਦੁਸਤਾਨ 'ਚ ਅੱਤਵਾਦੀ ਕਿਵੇਂ ਘੱਲਣੇ ਆ। ਫਿਰ ਡਰ ਵੀ ਜਾਂਦੇ ਆ, ਫਿਰ ਜਨਾਨੀਆਂ ਬਾਹਰ ਭੇਜ ਦਿੰਦੇ ਆਪਣੀਆਂ। ਆਸਮੀ ਨੇ ਜਨਾਨੀਆਂ ਆਪਣੀ ਬਾਹਰ ਘੱਲਤੀ ਆ, ਬੱਚੇ ਬਾਹਰ ਘੱਲਤੇ ਨੇ, ਦੂਜਿਆਂ ਨੂੰ ਮਰਵਾਊਗਾ, ਆਪਣੇ ਬੱਚੇ ਬਾਹਰ ਘੱਲਤੇ ਨੇ। ਇੱਕ ਜਨਰਲ ਇਹਨਾਂ ਕਹਿੰਦਾ ਹੈ ਵੀ ਸਾਡੇ ਕੋਲ ਪਾਵਰ ਨਹੀਂ ਲੜਨ ਦੀ, ਸਾਡੇ ਤੇ ਆਪਣਾ ਤੇ 8 ਦਿਨਾਂ ਬਾਅਦ ਤੇਲ ਨਹੀਂ ਹੈਗਾ ਟੈਂਕਾਂ 'ਚ ਪਾਉਣ ਵਾਸਤੇ ਲੜਾਈ ਵਿੱਚ। ਤੇ ਦੂਜਾ ਜਨਰਲ ਫਟਾਫਟ ਮਾਰਦਾ, ਅਸੀਂ ਉਹ ਕਰ ਦਾਂਗੇ, ਆਹ ਕਰ ਦਾਂਗੇ। ਇਸ ਕੋਈ ਨੇ ਸਮਝ ਨਹੀਂ ਆਉਂਦੀ। ਤੇ ਬਾਕੀ ਵੀਰੋ, ਇਹ ਲੜਾਈ ਦਾ ਐਂਡ ਆ ਤਬਾਹੀ ਆ। ਇਹ ਨਹੀਂ ਮੈਂ ਕਹਿੰਦਾ ਲੜਾਈ ਹੋਈ ਤੇ ਇਹ ਲੈ ਵੀ ਹਿੰਦੁਸਤਾਨ 'ਚ ਬੜਾ ਨੁਕਸਾਨ ਹੋਵੇ ਹਿੰਦੁਸਤਾਨ ਦਾ ਵੀ, ਪਰ ਹਿੰਦੁਸਤਾਨ ਫਿਰ ਵੀ ਕੁਝ ਹੱਦ ਤੱਕ ਬਚ ਜਾਏਗਾ। ਪਰ ਜੇ ਲੜਾਈ ਹੋ ਗਈ, ਹਿੰਦੁਸਤਾਨ ਦੀ ਤਬਾਹੀ ਹੋਵੇਗੀ, ਮੈਂ ਮੰਨਦਾ ਹਾਂ, ਪਰ ਹਿੰਦੁਸਤਾਨ ਫਿਰ ਵੀ ਆਪਣਾ ਸੰਭਲ ਜਾਏਗਾ। ਪਰ ਜੇ ਪਾਕਿਸਤਾਨ ਦਾ ਫਿਰ ਐਸੇ ਵੇਲੇ ਨਾਂ ਨਕਸ਼ੇ ਤੋਂ ਮਿਟਣ ਦੇ ਬਰਾਬਰ ਹੋ ਜਾਏਗਾ, ਸਭ ਤੋਂ ਜ਼ਿਆਦਾ ਪਾਕਿਸਤਾਨ ਨੂੰ ਨੁਕਸਾਨ ਹੋਣਾ ਹੈ। ਇਹ ਮੈਂ ਅੱਜ ਵੀ ਕਹਿਣਾ, ਇਹ ਕਰਕੇ ਅਕਲ ਕਰੋ, ਸਮਝੋ ਤੇ ਆਪਣਾ ਸੱਚਾਈ ਨੂੰ ਜਾਣੋ। ਤੇ ਮੇਰੇ ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ।